ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਦੇ ਜੋੜਾ ਫਾਟਕ ਦੇ ਨਜ਼ਦੀਕ 40 ਖੂਹ ਪਾਰਕ, ਜਿਸ ਦੀ ਸਾਂਭ ਸੰਭਾਲ ਦੀ ਕਮੀ ਦੇ ਚੱਲਦਿਆਂ ਇਸ ਪਾਰਕ ਦੇ ਹਾਲਾਤ ਬਹੁਤ ਹੀ ਖਰਾਬ ਹੋ ਚੁੱਕੇ ਹਨ। Fastway ਨਿਊਜ਼ ਟੀਮ ਨੇ ਇਸ ਪਾਰਕ ਦਾ ਦੌਰਾ ਕੀਤਾ। ਇੱਥੇ ਸੈਰ ਕਰਨ ਆਉਂਦੇ ਲੋਕਾਂ ਨੇ ਗੱਲਬਾਤ ਕਰਦੇ ਹੋਇਆਂ ਕਿਹਾ ਕਿ ਇਹ ਇੱਕ ਇਤਿਹਾਸਿਕ ਪਾਰਕ ਹੈ। ਇਸ ਦੇ ਆਸ-ਪਾਸ ਬਹੁਤ ਰਿਹਾਇਸ਼ੀ ਇਲਾਕੇ ਹਨ ਔਰ ਬਹੁਤ ਸਾਰੇ ਲੋਕ ਇੱਥੇ ਸੈਰ ਕਰਨ ਆਉਂਦੇ ਹਨ। ਉਹਨਾਂ ਦੱਸਿਆ ਕਿ ਕੁਝ ਸਾਲ ਪਹਿਲਾਂ ਸਰਕਾਰ ਵੱਲੋਂ ਇਸ ਦੀ ਬਹੁਤ ਸੁੰਦਰ ਦਿੱਖ ਬਣਾਈ ਗਈ ਸੀ, ਪਰ ਹੁਣ ਇਸ ਪਾਰਕ ਦੀ ਬਹੁਤ ਦੁਰਦਸ਼ਾ ਹੋ ਚੁੱਕੀ ਹੈ। ਉਹਨਾਂ ਦੱਸਿਆ ਕਿ ਇੱਥੇ ਸਾਫ਼ ਸਫਾਈ ਦੀ, ਪੀਣ ਵਾਲੇ ਪਾਣੀ ਦੀ ਅਤੇ ਸਾਂਭ ਸੰਭਾਲ ਦੀ ਬਹੁਤ ਕਮੀ ਹੈ ਅਤੇ ਇਹ ਬਾਗ ਬਹੁਤ ਵੱਡਾ ਹੈ, ਪਰ ਇੱਥੇ ਮਾਲੀਆਂ ਦੀ ਵੀ ਕਮੀ ਹੈ। ਇੱਥੇ ਨਸ਼ੇੜੀਆਂ ਵੱਲੋਂ ਬਿਜਲੀ ਦੇ ਲੋਹੇ ਦੇ ਪੋਲ ਅਤੇ ਲੋਹੇ ਦੀਆਂ ਗ੍ਰਿਲਾਂ ਵੀ ਚੋਰੀ ਕਰ ਲਈਆਂ ਗਈਆਂ ਹਨ। ਉਹਨਾਂ ਕਿਹਾ ਕਿ ਇਸ ਵਿੱਚੋਂ ਰਸੂਲਪੁਰ ਪਿੰਡ ਅਤੇ ਵੱਲਾ ਸਬਜ਼ੀ ਮੰਡੀ ਵੱਲ ਜਾਂਦੀ ਸੜਕ ਦੇ ਆਸ-ਪਾਸ ਵੀ ਕੂੜੇ ਦੇ ਢੇਰ ਲੱਗੇ ਹੋਏ ਹਨ, ਜਿਸ ਨਾਲ ਇੱਥੋਂ ਦਾ ਵਾਤਾਵਰਣ ਹੋਰ ਵੀ ਖਰਾਬ ਹੋ ਰਿਹਾ ਹੈ। ਉਹਨਾਂ ਚੁਣੇ ਹੋਏ ਨੁਮਾਇੰਦਿਆਂ ਤੇ ਸੰਬੰਧਿਤ ਵਿਭਾਗ ਤੋਂ ਇਸ ਦੀ ਸਾਫ਼ ਸਫਾਈ ਅਤੇ ਸਾਂਭ ਸੰਭਾਲ ਬਾਰੇ ਮੰਗ ਕੀਤੀ ਹੈ।
ਇਹ ਜੋ ਪਾਰਕ ਹੈ ਨਾ ਜੀ, ਇਹ ਅੰਗਰੇਜ਼ਾਂ ਦੇ ਟਾਈਮ ਦਾ ਹੈ। ਇੱਥੇ 40 ਖੂਹ ਪਾਰਕ ਤੇ ਜੋ ਹਿੱਸਾ ਹੈ, ਇੱਥੇ 40 ਖੂਹ ਹਨ ਔਰ ਉਹਨਾਂ ਦਾ ਸਾਰਿਆਂ ਦਾ ਪਾਣੀ ਸਭ ਤੋਂ ਪਹਿਲਾਂ ਚੈੱਕ ਕਰਕੇ ਸਾਰੇ ਸ਼ਹਿਰ ਦੇ ਵਿੱਚ ਸਪਲਾਈ ਕੀਤਾ ਜਾਂਦਾ ਸੀ ਪੀਣ ਵਾਸਤੇ। ਇਸ ਬਾਗ ਦੀ ਇਸ ਵਕਤ ਬਹੁਤ ਮਾੜੀ ਦੁਰਦਸ਼ਾ ਹੈ। ਕਿਸੇ ਵਕਤ ਇਹ ਰੋਜ਼ ਗਾਰਡਨ ਸੀ ਔਰ ਇੱਥੇ ਕਈ ਤਰ੍ਹਾਂ ਦੇ ਰੋਜ਼ ਲੱਗੇ ਹੁੰਦੇ ਸਨ, ਹਰ ਤਰ੍ਹਾਂ ਦੇ, ਹਰ ਰੰਗ ਦੇ ਰੋਜ਼ ਲੱਗੇ ਹੁੰਦੇ ਸੀ, ਤਾਂ ਵੇਖ ਕੇ ਮਨ ਖੁਸ਼ ਹੋ ਜਾਂਦਾ ਸੀ। ਉਸ ਤੋਂ ਬਾਅਦ ਇਹ ਬਾਗ ਉੱਜੜ ਗਿਆ। ਫਿਰ ਸਰਦਾਰ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਆਣ ਕੇ ਇੱਥੇ ਦੁਬਾਰਾ ਪੈਸੇ ਲਗਵਾਏ ਤੇ ਇਸ ਦਾ ਸੁਧਾਰ ਕੀਤਾ। ਲੇਕਿਨ ਉਸ ਤੋਂ ਬਾਅਦ ਫਿਰ ਆਣ ਕੇ ਇੱਥੇ ਨਸ਼ੇ ਕਰਨ ਵਾਲਿਆਂ ਨੇ ਆਣ ਕੇ ਜੋ ਇੱਥੋਂ ਦੇ ਲਾਈਟ ਪੋਲ ਸਨ, ਜੋ ਤਾਰਾਂ ਸਨ, ਸਭ ਉਖਾੜ ਕੇ ਲੈ ਗਏ। ਇੱਥੋਂ ਤੱਕ ਕਿ ਬੈਠਣ ਵਾਲੀਆਂ ਸੀਟਾਂ ਵੀ ਤੋੜ ਕੇ ਉਹਨਾਂ ਦਾ ਮਲਬਾ ਬਣਾ ਕੇ ਉਹਦੇ ਵਿੱਚੋਂ ਸਰੀਏ ਕੱਢ ਕੇ ਲੈ ਗਏ। ਬਹੁਤ ਵਾਰੀ ਅਸੀਂ ਇਹਨਾਂ ਦੀ ਰਿਕੁਐਸਟ ਕੀਤੀ ਹੈ ਕਿ ਇਹਦੀ ਸਾਂਭ ਸੰਭਾਲ ਕੀਤੀ ਜਾਵੇ। ਇੱਥੋਂ ਤੱਕ ਕਿ ਮੈਡਮ ਜੀਵਨ ਜੋਤ ਕੌਰ ਜੀ ਵੀ ਆਏ ਸਨ, ਉਹਨਾਂ ਨਾਲ ਵੀ ਮੇਰੀ ਗੱਲਬਾਤ ਹੋਈ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਸਭ ਤੋਂ ਪਹਿਲਾਂ ਅਸੀਂ ਆਹ ਜਿਹੜੀ ਚਾਰ ਦੀਵਾਰੀ ਆ, ਇਸ ਚਾਰ ਦੀਵਾਰੀ ਨੂੰ ਅਸੀਂ ਉੱਚਾ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਇਹਦਾ ਅਸੀਂ ਸੁਧਾਰ ਕਰਾਂਗੇ ਕਿ ਤਾਂ ਜੋ ਚੋਰੀ ਰੁਕ ਸਕੇ। ਲੇਕਿਨ ਥੋੜ੍ਹੀ ਜਿਹੀ ਸ਼ੁਰੂਆਤ ਕੀਤੀ ਚਾਰ ਦੀਵਾਰੀ, ਹੁਣ ਜੇ ਤੁਸੀਂ ਦੇਖ ਸਕਦੇ ਹੋ, ਇੰਨੀ ਕੁ ਥੋੜ੍ਹੀ ਜਿਹੀ ਕੀਤੀ ਇਹਨਾਂ ਨੇ ਤੇ ਉਸ ਤੋਂ ਬਾਅਦ ਉਹ ਵੀ ਬੰਦ ਕਰ ਦਿੱਤਾ। ਪਤਾ ਨਹੀਂ ਕਿਹੜੀ ਗੱਲੋਂ ਇਹਨਾਂ ਨੇ ਉਹ ਕੰਮ ਬੰਦ ਕੀਤਾ। ਔਰ ਉਸ ਤੋਂ ਬਾਅਦ ਮਾਲੀ ਇੱਥੇ ਕੋਈ ਨਹੀਂ, ਦੋ ਤਿੰਨ ਮਾਲੀ ਹਨ ਵਿਚਾਰੇ, ਉਹ ਵੀ ਵਿਚਾਰੇ ਕੁਛ ਨਹੀਂ, ਉਹ ਵੀ ਕੱਖ ਨਹੀਂ ਵਿਚਾਰੇ, ਕਿੰਨਾ ਕੁ ਕਰ ਲੈਣਗੇ ਜੀ। ਬਾਗ ਬਹੁਤ ਵੱਡਾ ਹੈ ਤੇ ਦੋ ਤਿੰਨ ਮਾਲੀਆਂ ਦੇ ਵੱਸ ਦਾ ਰੋਗ ਨਹੀਂ ਹੈਗਾ ਇਹ। ਦੂਸਰੇ ਨੰਬਰ ਤੇ ਇਹਨਾਂ ਮਾਲੀਆਂ ਨੂੰ ਲੀਡਰਾਂ ਦੀਆਂ ਕੋਠੀਆਂ ਦੇ ਵਿੱਚ ਭੇਜ ਦੇਣਾ ਜਾਂ ਉਹਨਾਂ ਦੇ ਇਲਾਕਿਆਂ ਮੁਹੱਲਿਆਂ 'ਚ ਭੇਜ ਦਿੰਦੇ ਨੇ, ਜਾਓ ਜੀ, ਉਹ ਫਲਾਣੇ ਕੌਂਸਲਰ ਦਾ ਜਾ ਕੇ ਕੰਮ ਕਰਕੇ ਆਓ ਜੀ, ਉਸ ਕੌਂਸਲਰ ਦਾ ਜਾ ਕੰਮ ਕਰਕੇ ਆਓ ਜੀ। ਤੇ ਜਿਸ ਕਰਕੇ ਤੇ ਮਾਲੀਆਂ ਦੀ ਬਹੁਤ ਥੋੜ੍ਹ, ਸਭ ਤੋਂ ਪਹਿਲਾਂ ਤੇ ਮਾਲੀ ਚਾਹੀਦੇ ਨੇ ਔਰ ਇਹ ਬਹੁਤ ਹੀ ਵੱਡਾ ਹਿਸਟੋਰਿਕ ਪਾਰਕ ਹੈ।
ਜੀ, ਅਸੀਂ ਇਸ ਵੇਲੇ 40 ਖੂਹ ਪਾਰਕ ਦੇ ਵਿੱਚ ਖਲੋਤੇ ਹਾਂ, ਜਿਸ ਦਾ ਕਿ ਰੋਜ਼ ਰੋਜ਼ ਗਾਰਡਨ ਦਾ ਨਾਂ ਹੈ ਇਹਦਾ, ਰੋਜ਼ ਗਾਰਡਨ। ਇਹ 40 ਖੂਹ ਇਸ ਕਰਕੇ ਕਿਹਾ ਜਾਂਦਾ ਹੈ ਕਿ ਇਹ ਅੰਗਰੇਜ਼ਾਂ ਦੇ ਟਾਈਮ ਦੇ ਉੱਤੇ 40 ਖੂਹ ਹੈਗੇ ਸਨ, ਅੱਜ ਵੀ 40 ਖੂਹ ਹੈਗੇ ਨੇ, ਜਿਹੜੇ ਕਿ ਜਿਨ੍ਹਾਂ ਦਾ ਸਾਰੇ ਸ਼ਹਿਰ ਨੂੰ ਪਾਣੀ ਸਪਲਾਈ ਹੁੰਦਾ ਸੀ। ਇਸ ਵੇਲੇ ਇੱਕ ਬੰਦ ਪਏ ਨੇ। ਇੱਥੇ ਬੜੇ ਬੜੇ ਪਤਵੰਤੇ ਆਏ, ਜਿਸ ਤਰ੍ਹਾਂ ਕਿ ਸਾਡੀ ਕੌਂਸਲਰ ਆਏ, ਮੇਅਰ ਆਏ, ਸਾਰੇ ਚੈੱਕ ਕਰਕੇ ਗਏ ਨੇ ਵੀ ਅਸੀਂ ਇਸ ਪਾਰਕ ਨੂੰ ਸੁਧਾਰਾਂਗੇ, ਪਰ ਇਸ ਪਾਰਕ ਨੂੰ ਕਿਸੇ ਨੇ ਕੁਛ ਨਹੀਂ ਸੁਧਾਰਿਆ। ਸਾਡੇ ਅੱਜ ਦੇ ਇਹਦੇ 'ਚ ਕਮੀਆਂ ਪੇਸ਼ੀਆਂ ਬਹੁਤ ਸਾਰੀਆਂ ਨੇ, ਜਿੰਨਾ ਦੱਸੀ ਜਾਵਾਂਗੇ ਓਨਾ ਹੀ ਥੋੜ੍ਹਾ ਹੁੰਦਾ ਜਾਏਗਾ। ਇਹਦੇ ਅੰਦਰ ਇੰਨਾ ਕੂੜਾ ਤੇ ਇੰਨਾ ਗੰਦ ਖਿਲਰਿਆ ਹੋਇਆ ਹੈ, ਕਿਸੇ ਪਾਰਕ ਦੀ ਕੋਈ ਸਫਾਈ ਨਹੀਂ ਹੁੰਦੀ। ਇਹ ਸਾਰੇ ਅਫਸਰਾਂ ਦੇ ਸਿਰ ਤੇ ਹੈ, ਇਹ ਉਹਨਾਂ ਨੇ ਕਰਵਾਉਣੀਆਂ ਨੇ। ਜਿਹੜੇ ਆਉਂਦੇ ਹਨ, ਉਹ ਵੀ ਇਸ ਗੱਲੋਂ ਪਰੇਸ਼ਾਨ ਹਨ ਕਿ ਅਸੀਂ ਕਿੱਥੇ ਜਾਣਾ, ਕਿਸ ਤਰ੍ਹਾਂ ਟਾਈਮ ਪਾਸ ਕਰਨਾ। ਅਸੀਂ ਹੁਣ ਬੁੱਢੀ ਉਮਰ ਦੇ ਵਿੱਚ ਕਿੱਥੇ ਕਿੱਥੇ ਟਾਈਮ ਪਾਸ ਕਰੀਏ, ਕਿਸ ਤਰ੍ਹਾਂ ਕਰੀਏ? ਅਸੀਂ ਇਸ ਕਰਕੇ ਇੱਥੇ ਆਉਂਦੇ ਹਨ। ਇੱਥੋਂ ਦੇ ਹਾਲਾਤ ਬਹੁਤ ਮਾੜੇ ਹਨ, ਇੱਥੇ ਕੋਈ ਸੁੱਖ ਸੁਵਿਧਾ ਨਹੀਂ ਹੈਗੀ। ਇਸ ਕਰਕੇ ਇਸ ਬਾਗ ਦਾ ਸੁਧਾਰ ਕੀਤਾ ਜਾਵੇ।
Fastway ਨਿਊਜ਼ ਟੀਮ ਅੱਜ ਪੁੱਜੀ ਹੈ ਅੰਮ੍ਰਿਤਸਰ ਦੇ ਜੋੜਾ ਫਾਟਕ ਦੇ ਨਜ਼ਦੀਕ ਪੈਂਦੇ 40 ਖੂਹ ਪਾਰਕ ਵਿਖੇ, ਜਿਹਨੂੰ ਕਿ ਰੋਜ਼ ਗਾਰਡਨ ਵੀ ਕਿਹਾ ਜਾਂਦਾ ਹੈ ਔਰ ਇੱਕ ਬਹੁਤ ਹੀ ਇਤਿਹਾਸਿਕ ਪਾਰਕ ਦੱਸਿਆ ਜਾਂਦਾ ਹੈ, ਬਹੁਤ ਪੁਰਾਣਾ ਪਾਰਕ ਹੈ। ਇੱਥੋਂ ਦੇ ਹਾਲਾਤ ਤੁਸੀਂ ਦੇਖ ਚੁੱਕੇ ਹੋ ਔਰ ਜੋ ਲੋਕ ਇੱਥੇ ਸੈਰ ਕਰਨ ਆਉਂਦੇ ਨੇ, ਉਹ ਵੀ ਇਸ ਦੇ ਹਾਲਾਤ ਬਿਆਨ ਕਰ ਚੁੱਕੇ ਨੇ, ਕਿਉਂਕਿ ਹਾਲਾਤ ਬਹੁਤ ਵਾਕਿਆ ਹੀ ਮਾੜੇ ਨੇ, ਕਮੀਆਂ ਪੇਸ਼ੀਆਂ ਨੇ। ਰਿਹਾਇਸ਼ੀ ਏਰੀਆ ਕੋਲ ਹੈ, ਲੋਕ ਸੈਰ ਕਰਨ ਆਉਂਦੇ ਨੇ, ਲੇਕਿਨ ਉਹ ਸਿਰਫ ਮਜਬੂਰੀ ਕਾਰਨ ਹੀ ਇੱਥੇ ਸੈਰ ਕਰਦੇ ਨੇ, ਕਿਉਂਕਿ ਇੱਥੋਂ ਦੇ ਜੋ ਸੁੱਖ ਸਹੂਲਤਾਂ ਹਨ, ਉਹ ਬਿਲਕੁਲ ਨਜ਼ਰ ਨਹੀਂ ਆਉਂਦੀਆਂ। ਸਾਫ਼ ਸਫਾਈ ਦੇ ਪ੍ਰਬੰਧ, ਪੀਣ ਦੇ ਪਾਣੀ ਦੀ ਕਮੀ, ਵਾਸ਼ਰੂਮ ਜਿਹੜੇ ਬਿਲਕੁਲ ਖਰਾਬ ਹੋ ਚੁੱਕੇ ਨੇ ਔਰ ਦੱਸਿਆ ਜਾਂਦਾ ਕਿ ਇੱਥੇ ਮਾਲੀਆਂ ਦੀ ਵੀ ਕਮੀ ਹੈ, ਜਿਸ ਕਾਰਨ ਇਸ ਪਾਰਕ ਦੀ ਮੇਨਟੇਨੈਂਸ ਵੀ ਨਹੀਂ ਹੁੰਦੀ। ਸੋ ਉਹਨਾਂ ਨੇ ਸੰਬੰਧਿਤ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਜਾਂ ਸੰਬੰਧਿਤ ਵਿਭਾਗ ਹੈ, ਉਹਨਾਂ ਤੋਂ ਮੰਗ ਕੀਤੀ ਹੈ ਕਿ ਇਸ ਪਾਰਕ ਵੱਲ ਧਿਆਨ ਦੇ ਕੇ ਇਸ ਦੀ ਮੇਨਟੇਨੈਂਸ ਕਰਵਾਈ ਜਾਵੇ। ਔਰ ਤੁਸੀਂ ਦੂਸਰੇ ਪਾਸੇ ਦੇਖਿਆ, ਜਿਹੜੀ ਸੜਕ ਇੱਥੋਂ ਵੱਲਾ ਮੰਡੀ ਨੂੰ ਜਾਂ ਰਸੂਲਪੁਰ ਜਿਹੜਾ ਪਿੰਡ ਹੈ ਉਹਦੇ ਵੱਲ ਜਾਂਦੀ ਹੈ, ਉੱਥੇ ਵੀ ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਹਨ, ਗੰਦਗੀ ਫੈਲ ਰਹੀ ਹੈ, ਬਦਬੂ ਫੈਲ ਰਹੀ ਹੈ, ਲੇਕਿਨ ਸਰਕਾਰ ਦਾ ਜਾਂ ਜ਼ਿਲ੍ਹਾ ਪ੍ਰਸ਼ਾਸਨ ਦਾ ਜਾਂ ਸੰਬੰਧਿਤ ਵਿਭਾਗ ਦਾ ਕੋਈ ਧਿਆਨ ਨਹੀਂ ਹੈ। ਇਸ ਲਈ ਉਹਨਾਂ ਨੇ ਇੱਕ ਵਾਰੀ ਫੇਰ ਅਪੀਲ ਕੀਤੀ ਹੈ ਇਹਨਾਂ ਸਾਰੇ ਚੁਣੇ ਹੋਏ ਨੁਮਾਇੰਦਿਆਂ ਨੂੰ, ਸੰਬੰਧਿਤ ਵਿਭਾਗ ਨੂੰ ਕਿ ਇਸ ਵੱਲ ਧਿਆਨ ਦੇ ਕੇ ਇਸ ਪਾਰਕ ਦੀ ਮੇਨਟੇਨੈਂਸ ਕਰਵਾਈ ਜਾਵੇ, ਤਾਂ ਜੋ ਇੱਕ ਚੰਗੇ ਵਾਤਾਵਰਣ ਵਿੱਚ ਲੋਕ ਇੱਥੇ ਸੈਰ ਕਰ ਸਕਣ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।